ਦੁੱਖ ਭੰਜਣੀ ਬੇਰੀ ਵਾਲੇ ਪਾਸਿਓਂ ਜਦੋਂ ਅੰਦਰ ਪ੍ਰਵੇਸ਼ ਕਰਦੇ ਹਾਂ ਤੇ ਉੱਥੇ ਆਪਾਂ ਉਸ ਅੱਠ ਸੱਠ ਤੀਰਥ, ਜਿੱਥੇ ਉਹ ਥੜਾ ਬਣਿਆ, ਜਿਸ ਨੂੰ ਅੱਠ ਸੱਠ ਤੀਰਥ ਆਖਿਆ, ਉਸ ਥਾਂ ਦੇ ਉੱਤੇ ਉਹ ਜਿਹੜਾ ਥੜਾ ਸੀ, ਉੱਥੇ ਲਿਆ ਕੇ ਪਾਵਨ ਬਾਣੀ ਦੀਆਂ ਪੋਥੀ ਸਾਹਿਬਾਨ ਬੜੇ ਸਤਿਕਾਰ ਨਾਲ ਰੱਖੀਆਂ ਗਈਆਂ, ਬਿਰਾਜਮਾਨ ਕੀਤੀਆਂ। ਜਦੋਂ ਪੋਥੀ ਸਾਹਿਬਾਨ ਰੱਖੀਆਂ ਗਈਆਂ ਤਾਂ ਮਹਾਰਾਜ ਸੱਚੇ ਪਾਤਸ਼ਾਹ ਦਰਸ਼ਨ ਕਰ ਰਹੇ ਨੇ। ਸਤਿਗੁਰਾਂ ਨੇ ਉੱਥੇ ਵੀ ਵਜਦ ਵਿੱਚ ਆ ਕੇ ਇਹ ਬਖਸ਼ਿਸ਼ ਕੀਤੀ ਤੇ ਸ਼ਬਦ ਉਚਾਰਿਆ। ਭਾ ਕਹਿੰਦੇ, ਹਮ ਧਨਵੰਤ ਭਾਗਠ ਸੱਚ ਨਾਏ, ਹਰ ਗੁਣ ਗਾਵੈ ਸਹਿਜ ਸੁਭਾਏ। ਪੀਊ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਲਾਲ ਜਾ ਕਾ ਕਛੂ ਨਾ ਮੋਲ। ਕਿਉਂਕਿ ਜਦੋਂ ਕੋਈ ਖਜ਼ਾਨੇ ਦੀ ਗੱਲ ਕਰਦਾ ਤੇ ਆਮ ਮਨੁੱਖ ਦੇ ਵਿਚਾਰ ਆਉਂਦੀ ਹੈ ਨਾ ਵੀ ਕਿੰਨੀ ਕੁ ਹੋਏਗੀ, ਕੈਲਕੂਲੇਸ਼ਨ ਕਰੋ ਇਹਦੀ, ਕਿੰਨਾ ਕੁ ਹੋਏਗਾ ਇਸ ਖਜ਼ਾਨੇ ਵਿੱਚ ਸਾਜੋ ਸਮਾਨ, ਕਿੰਨੀ ਕੁ ਕੀਮਤ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਜਿਹੜਾ ਖਜ਼ਾਨਾ ਪ੍ਰਾਪਤ ਹੋਇਆ, ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ, ਜਿਹੜਾ ਨਿਖੁੱਟਣ ਵਾਲਾ ਨਹੀਂ ਆ, ਅਖੁੱਟ ਖਜ਼ਾਨਾ ਹੈ। ਤਿਚਰ ਮੂਲ ਨਾ ਥੁੜੀਂਦੋ ਜਿਚਰ ਆਪ ਕਿਰਪਾਲ, ਸ਼ਬਦ ਅਖੁੱਟ ਬਾਬਾ ਨਾਨਕਾ ਖਾਹੇ ਖਰਚ ਧਨ ਮਾਲ। ਕਹਿੰਦੇ ਇਹ ਅਖੁੱਟ ਖਜ਼ਾਨਾ ਜਿਹੜਾ ਉਹ ਸਤਿਗੁਰੂ ਦਾਤਾ ਮਾਲਕ ਨੇ ਬਖਸ਼ਿਸ਼ ਕੀਤਾ ਹੈ, ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਫਿਰ ਨਾਲ ਕਹਿੰਦੇ ਜੀ ਇਹਦੇ ਚੋਂ ਹਿੱਸਾ ਕਿਹਨੂੰ ਕਿਹਨੂੰ ਮਿਲੇਗਾ? ਜਦੋਂ ਦੁਨਿਆਵੀ ਕਿਸੇ ਬਾਪ ਦਾਦੇ ਦਾ ਖਜ਼ਾਨਾ ਹੋਵੇ ਤੇ ਸਿੱਧਾ ਜਿਹਾ ਹਿਸਾਬ ਹੁੰਦਾ ਵੀ ਉਹਦੀ ਕੋਈ ਬਲੱਡ ਦੇ ਵਿੱਚ ਜਿਹੜਾ ਵੀ ਕੋਈ ਉਹਦਾ ਧੀ ਪੁੱਤਰ ਹੈ, ਉਹ ਤਾਂ ਉਹਨੂੰ ਹੀ ਮਿਲਣਾ ਨਾ, ਕੋਈ ਦੂਜਾ ਉਹਦੇ ਤੇ ਦਾਅਵਾ ਨਹੀਂ ਕਰ ਸਕਦਾ, ਨਾ ਕਿਸੇ ਦੂਜੇ ਨੂੰ ਮਿਲਣਾ। ਪਰ ਮਹਾਰਾਜ ਜੀ ਨੇ ਜਿਹੜਾ ਬਚਨ ਵਰਤਿਆ, ਕਹਿੰਦੇ ਨਾ ਤਾਂ ਇੱਥੇ ਹੁਣ ਜਾਤ ਪਾਤ ਦੀ ਬਾਤ ਹੈ, ਨਾ ਵਰਨ ਵੰਡ ਦੀ ਬਾਤ ਹੈ, ਨਾ ਕਿਸੇ ਬਰਾਦਰੀ ਦੀ ਕਹਾਣੀ। ਖਾਵੈਂ ਖਰਚੈ ਰਲ ਮਿਲ ਭਾਈ। ਤੇ ਕਹਿੰਦੇ ਜੀ ਇਹ ਮੁੱਕੇਗਾ ਨਹੀਂ ਜਦੋਂ ਇਹ ਸਾਰੇ ਹੀ ਖਾਵਣਗੇ ਤੇ ਖਰਚਣਗੇ। ਮਹਾਰਾਜ ਕਹਿੰਦੇ ਖਜ਼ਾਨਾ ਦੁਨਿਆਵੀ ਖਜ਼ਾਨੇ ਵਰਗਾ ਨਹੀਂ ਹੈ, ਇਹ ਤਾਂ ਉਲਟ ਹੋਏਗੀ ਕਹਾਣੀ ਕਿ ਤੋਟ ਨਾ ਆਵੇ ਵੱਧਦੋ ਜਾਈ। ਕਹਿੰਦੇ ਇਹਦੇ ਵਿੱਚ ਕਮੀ ਨਹੀਂ ਆਉਣ ਵਾਲੀ, ਇਹਦੇ ਵਿੱਚ ਤਾਂ ਵਾਧਾ ਹੀ ਵਾਧਾ ਹੋਏਗਾ। ਤੋਟ ਨਾ ਆਵੇ ਵਾਧੋ ਜਾਈ, ਪਰ ਪ੍ਰਾਪਤ ਉਹਨਾਂ ਨੂੰ ਹੋਣਾ ਹੈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੇ ਲਿਆ ਰਲਾਏ। ਕਹਿੰਦੇ ਫਿਰ ਉਹ ਇਸ ਖਜ਼ਾਨੇ ਦਾ ਭਾਗੀ ਬਣ ਜਾਏਗਾ। ਮਹਾਰਾਜ ਜੀ ਨੇ ਰਾਮਸਰ ਦੇ ਕੰਢੇ, ਉਦੋਂ ਅਜੇ ਕੇਵਲ ਤੇ ਕੇਵਲ ਇੱਕ ਛੋਟਾ ਜਿਹਾ ਤਲਾਬ ਰੂਪ ਸੀ ਜਿੱਥੇ ਜਲ ਇਕੱਠਾ ਹੋਇਆ, ਬੇਰੀ, ਜੰਡ, ਕਰੀਰ, ਟਾਹਲੀ ਇਤਿਆਦਿਕ ਇਹ ਸਾਰੇ ਰੁੱਖ ਇਕੱਠੇ, ਬੜਾ ਰਮਣੀਕ ਥਾਂ। ਔਰ ਉਸ ਥਾਂ ਦੇ ਉੱਤੇ ਮਹਾਰਾਜ ਜੀ ਨੇ ਤੰਬੂ ਲਗਵਾਇਆ।
ਤੰਬੂ ਲਗਵਾ ਕੇ ਭਾਈ ਸਾਹਿਬ ਭਾਈ ਗੁਰਦਾਸ ਜੀ ਹੋਣਾਂ ਨੂੰ ਲਿਖਤ ਵਾਸਤੇ ਮਹਾਰਾਜ ਜੀ ਨੇ ਮੁਕਰਰ ਕੀਤਾ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਬੀੜ ਸਾਹਿਬ ਰਹਿੰਦੇ ਸਨ, ਉਹਨਾਂ ਨੂੰ ਉੱਥੋਂ ਬੁਲਾ ਕੇ ਆਖਿਆ ਵੀ ਤੁਸੀਂ ਅੰਮ੍ਰਿਤਸਰ ਸਾਹਿਬ ਆ ਕੇ ਟਿਕਾਣਾ ਕਰੋ ਤੇ ਸੰਗਤ ਨੂੰ ਉਪਦੇਸ਼ ਵਿਚਾਰ ਰੂਪ ਵਿੱਚ ਹੁਣ ਤੁਸੀਂ ਦਿਆ ਕਰੋ, ਕਿਉਂਕਿ ਬਹੁਤ ਜ਼ਰੂਰੀ ਕਾਰਜ ਦੇ ਵਿੱਚ ਅਸੀਂ ਲੱਗਣਾ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਤ ਕਰਦੇ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਕਰਾਉਂਦੇ ਨੇ ਤੇ ਇੱਥੇ ਭਾਈ ਬੰਨੋ ਜੀ ਜਿਹੜੇ ਨੇ ਮੰਗਟ ਨਿਵਾਸੀ, ਉਹਨਾਂ ਨੂੰ ਇਸ ਸਾਰੇ ਸਥਾਨ ਦੀ ਜਿਹੜੀ ਉਹ ਸੁਰੱਖਿਆ ਦਿੱਤੀ ਗਈ, ਕਿਉਂਕਿ ਉਹਨਾਂ ਆਪ ਮੰਗ ਕੇ ਆਖਿਆ ਮਹਾਰਾਜ ਮੈਨੂੰ ਕੋਈ ਸੇਵਾ ਦਿਓ, ਤਾਂ ਉਹਨਾਂ ਨੂੰ ਆਖਿਆ ਵੀ ਨਿਗਰਾਨੀ ਸਾਰੇ ਪਾਸੇ ਦੀ ਸੇਵਾ ਸਾਫ ਸਫਾਈ ਇਹ ਤੁਹਾਡੇ ਹੱਥ ਵਿੱਚ ਹੋਏਗੀ। ਬੜੀ ਭਾਵਨਾ ਨਾਲ ਉਹਨਾਂ ਨੇ ਸੇਵਾ ਕਰਾਈ। ਇਹ ਹੁਣ ਜਦੋਂ ਅਸੀਂ ਤਤਕਰਾ ਪੜ੍ਹਦੇ ਹਾਂ ਨਾ ਵੀ ਤ੍ਰੈ ਸਾਲ ਜਦੋਂ ਲਿਖਤ ਹੋਈ, ਔਰ ਆਪ ਜੀ ਧਿਆਨ ਕਰਨਾ ਜਿਹੜੇ ਸ਼ਲੋਕ ਆ ਨਾ ਸਤਿਗੁਰਾਂ ਦੇ ਉਹ ਵੱਖਰੇ ਸਨ, ਔਰ ਇਹ ਬੜਾ ਮਿਹਨਤ ਵਾਲਾ ਕਾਰਜ ਸੀ ਕਿ ਉਹਨਾਂ ਸ਼ਲੋਕਾਂ ਨੂੰ ਪੌੜੀਆਂ ਦੇ ਨਾਲ ਢੁਕਵੀਂ ਥਾਂ ਤੇ ਦਰਜ ਕਰਨਾ, ਜਿੱਥੇ ਉਸ ਪ੍ਰਕਰਨ ਦੇ ਮੁਤਾਬਕ ਉਸ ਵਿਸ਼ੇ ਮੁਤਾਬਕ। ਤਾਂ ਪੌੜੀਆਂ, ਕਿਉਂਕਿ ਵਾਰਾਂ ਜਿਹੜੀਆਂ ਨੇ ਪਹਿਲਾਂ ਉਹ ਕੇਵਲ ਪੌੜੀਆਂ ਦੇ ਰੂਪ ਦੇ ਵਿੱਚ ਸਨ। ਜਿਵੇਂ ਹੁਣ ਆਪਾਂ ਜਦੋਂ ਬਾਈ ਵਾਰਾਂ ਪੜ੍ਹਦੇ ਹਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਉਹਦੇ ਵਿੱਚੋਂ ਨੌ ਵਾਰਾਂ ਤੇ ਧੁਨੀਆਂ ਚੜ੍ਹੀਆਂ ਨੇ, ਉਹਦੇ ਤੋਂ ਬਾਅਦ ਦੋ ਵਾਰਾਂ ਐਸੀਆਂ ਨੇ ਜਿਹੜੀਆਂ ਕੇਵਲ ਪੌੜੀਆਂ ਨੇ। ਇੱਕ ਬਸੰਤ ਕੀ ਵਾਰ ਹੈ, ਤਿੰਨ ਪੌੜੀਆਂ ਦੀ ਵਾਰ ਹੈ ਗੁਰੂ ਅਰਜਨ ਦੇਵ ਪਾਤਸ਼ਾਹ ਦੀ। ਇੱਕ ਰਾਮਕਲੀ ਰਾਗ ਵਿੱਚ ਬਾਬੇ ਸੱਤੇ ਬਲਵੰਡ ਦੀ ਅੱਠ ਪੌੜੀਆਂ ਦੀ ਵਾਰ ਹੈ, ਉਹ ਵੀ ਕੇਵਲ ਪੌੜੀਆਂ ਨੇ, ਸ਼ਲੋਕ ਨਹੀਂ ਉਹਨਾਂ ਦੇ ਨਾਲ। ਪਹਿਲਾਂ ਵਾਰਾਂ ਇਸ ਰੂਪ ਦੇ ਵਿੱਚ ਸਨ। ਇਹ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਆਸਾ ਕੀ ਵਾਰ ਦੇ ਨਾਲ ਜਿਵੇਂ ਸ਼ਲੋਕ ਦਰਜ ਕਰਾਏ, ਮਾਝ ਕੀ ਵਾਰ ਦੇ ਨਾਲ ਸ਼ਲੋਕ ਦਰਜ ਕਰਾਏ, ਉਹਨਾਂ ਸ਼ਲੋਕਾਂ ਨੂੰ ਦਰਜ ਕਰਕੇ ਉਹਦੇ ਤੋਂ ਬਾਅਦ ਫਿਰ ਜਿਹੜੇ ਸ਼ਲੋਕ ਵਧੇ ਨੇ ਉਹਨਾਂ ਨੂੰ ਪਿੱਛੇ ਵਾਰਾਂ ਤੇ ਵਧੀਕ ਸਿਰਲੇਖ ਹੇਠ ਦਰਜ ਕੀਤਾ ਗਿਆ। ਫਿਰ ਉਹਨਾਂ ਨੂੰ ਰਾਗਾਂ ਰਾਹੀਂ ਤਰਤੀਬ ਦਿੱਤੀ ਗਈ, ਕਿਹੜਾ ਸ਼ਬਦ ਜਿਹੜਾ ਹੈ ਉਹ ਕਿਸ ਰਾਗ ਦਾ ਉਹਨੂੰ ਉੱਥੇ ਦਰਜ ਕੀਤਾ ਗਿਆ। ਫਿਰ ਉਹਦੇ ਤੋਂ ਬਾਅਦ ਇੱਕ ਰਾਗ ਦੇ ਵਿੱਚ ਤਰਤੀਬ ਇਹ ਰੱਖੀ, ਪਹਿਲਾਂ ਸਭ ਨਾਲੋਂ ਸ਼ਬਦ, ਸ਼ਬਦ ਤੋਂ ਬਾਅਦ ਅਸ਼ਟਪਦੀਆਂ, ਅਸ਼ਟਪਦੀਆਂ ਤੋਂ ਬਾਅਦ ਸ਼ੰਤ ਸ਼ਲੋਕ, ਜੇ ਫਿਰ ਵਾਰ ਆ ਗਈ, ਵਾਰ ਦੇ ਵਿੱਚ ਨਾਲ ਸ਼ਲੋਕ ਆ ਗਏ, ਪੌੜੀਆਂ। ਉਹਦੇ ਤੋਂ ਬਾਅਦ ਜਿਹੜੀ ਫਿਰ ਜੇ ਭਗਤ ਬਾਣੀ ਉਸ ਰਾਗ ਵਿੱਚ ਹੈ ਤੇ ਫਿਰ ਭਗਤ ਬਾਣੀ ਨੂੰ ਦਰਜ ਕੀਤਾ ਗਿਆ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਇਹ ਗੁਰਬਾਣੀ ਦੀ ਲਿਖਤ ਕਰਾਈ ਤਾਂ ਉੱਥੇ ਤਤਕਰਾ ਜਦੋਂ ਲਿਖਿਆ ਨਾ, ਉਹਦੇ ਵਿੱਚ ਲਿਖਿਆ ਗਿਆ ਸੂਚੀ ਪੱਤਰ। ਤੇ ਸੂਚੀ ਪੱਤਰ ਲਿਖ ਕੇ ਕਹਿੰਦੇ ਕਿ ਭਾਦਰੋਂ ਵਦੀ ਏਕਮ ਨੂੰ ਇੱਥੇ ਲਿਖਤ ਕਰਕੇ ਕਹਿੰਦੇ ਪਹੁੰਚੇ, ਭਾਵ ਕਿ ਜਿਹੜੀ ਸੰਪੂਰਨ ਹੋਈ ਨਾ ਬੀੜ ਮਹਾਰਾਜ ਦੀ ਲਿਖਤ ਹੋਈ ਗੁਰੂ ਗ੍ਰੰਥ ਸਾਹਿਬ ਜੀ ਦੀ, ਉਹ ਭਾਦਰੋਂ ਵਦੀ ਏਕਮ ਨੂੰ ਹੋਈ। ਔਰ ਭਾਦਰੋਂ ਵਦੀ ਏਕਮ ਨੂੰ ਜਦੋਂ ਸੰਪੂਰਨਤਾ ਹੋ ਗਈ ਲਿਖਤ ਦੀ, ਉਹਦੇ ਤੋਂ ਬਾਅਦ ਫਿਰ ਅਗਲਾ ਪੱਖ ਸੀ ਵੀ ਤਤਕਰਾ ਲਿਖਿਆ ਜਾਣਾ, ਜਿਹਨੂੰ ਆਪਾਂ ਇੰਡੈਕਸ ਕਹਿੰਦੇ ਆ, ਤਤਕਰਾ। ਹੁਣ ਤਤਕਰਾ ਜਦੋਂ ਲਿਖਿਆ ਜਾਣਾ ਵੀ ਪਹਿਲਾਂ ਤੇ ਰਾਗ ਲਿਖਣਾ, ਇਹ ਵੀ ਬੜਾ ਲਮੇਰਾ ਕੰਮ ਸੀ ਸਾਧਨਾ ਵਾਲਾ। ਫਿਰ ਸ਼ਬਦ ਦੀ ਪਹਿਲੀ ਪੰਕਤੀ ਲਿਖਣੀ, ਅੱਗੇ ਉਹਦਾ ਅੰਗ ਲਿਖਣਾ, ਨੰਬਰ ਲਿਖਣਾ ਵੀ ਇਸ ਅੰਗ ਦੇ ਉੱਤੇ ਹੈ। ਇਹ ਸਾਰਾ ਕੁਝ ਲਗਭਗ ਪੰਦਰਾਂ ਦਿਨ ਦਾ ਸਮਾਂ ਇਹਦੇ ਵਿੱਚ ਲੱਗਾ ਜਦੋਂ ਤਤਕਰਾ ਲਿਖਿਆ ਗਿਆ। ਉਹਦੇ ਤੋਂ ਬਾਅਦ ਫਿਰ ਮਹਾਰਾਜ ਜੀ ਦੀ ਜਿਹੜੀ ਜਿਲਦ ਆ ਉਹ ਲਾਹੌਰ ਦੀ ਧਰਤੀ ਤੇ ਜਾ ਕੇ, ਕਿਉਂਕਿ ਉੱਥੋਂ ਬਣਾਈ ਜਾਣੀ ਸੀ। ਇੱਥੋਂ ਫਿਰ ਭਾਈ ਬੰਨੋ ਜੀ ਜਿਨ੍ਹਾਂ ਨੇ ਜਿਲਦ ਬਣਵਾਉਣ ਵਾਸਤੇ ਉਹ ਲਾਹੌਰ ਮਹਾਰਾਜ ਜੀ ਦੇ ਪਾਵਨ ਸਰੂਪ ਨੂੰ ਲੈ ਕੇ ਗਏ। ਇਹ ਮੰਗਟ ਨਿਵਾਸੀ, ਜਿਹੜਾ ਮੰਗਟ ਹੈ ਉਹਨੂੰ ਪਹਿਲਾਂ ਖਾਰਾ ਵੀ ਕਿਹਾ ਜਾਂਦਾ ਸੀ, ਖਾਰਾ ਮੰਗਟ ਇਕੱਠਾ ਕਹਿੰਦੇ ਰਹੇ। ਹੌਲੀ ਹੌਲੀ ਫਿਰ ਖਾਰੇ ਤੋਂ ਉਹ ਕੱਲਾ ਮੰਗਟ ਰਹਿ ਗਿਆ। ਔਰ ਇਸੇ ਕਰਕੇ ਇਹਨਾਂ ਦੇ ਨਾਲ ਖਾਰਾ ਨਿਵਾਸੀ ਹੋਣ ਕਰਕੇ ਜਿਹੜੀ ਉਹਨਾਂ ਨੇ ਜਦੋਂ ਉਹਦਾ ਉਤਾਰਾ ਕਰਵਾਇਆ ਨਾ ਗੁਰੂ ਗ੍ਰੰਥ ਸਾਹਿਬ ਜੀ ਦੀ, ਜਿਵੇਂ ਆਮ ਕਰਕੇ ਫਾਰਸੀ ਵਾਲੇ ਜਿਹੜੇ ਨੇ ਉਹ ਕੋ ਲਿਖਦੇ ਸਨ ਇਸ ਤਰ੍ਹਾਂ ਗ੍ਰੰਥ, ਕੋਈ ਕਿਤਾਬਚਾ ਲਿਖਦੇ ਤਾਂ ਉਹ ਕਈ ਕਈ ਲਿਖਾਰੀ ਲਾ ਕੇ ਇਕੱਠਾ ਕੰਮ ਕਰਾਉਂਦੇ ਸਨ। ਤੋ ਇਹ ਭਾਈ ਬੰਨੋ ਜੀ ਹੁਣਾਂ ਨੇ ਉਤਾਰਾ ਕੀਤਾ, ਉਹ ਬਹੁਤੇ ਲਿਖਾਰੀ ਲੱਗਣ ਕਰਕੇ ਕਈ ਥਾਵਾਂ ਦੇ ਉੱਤੇ ਜਿਹੜਾ ਆ ਉਹੋ ਜਿਹੀ ਤਰਤੀਬ ਨਾ ਰਹਿ ਸਕੀ। ਲੇਕਿਨ ਉਹਨੂੰ ਖਾਰੀ ਬੀੜ ਤਾਂ ਕਿਹਾ ਜਾਂਦਾ ਵੀ ਉਹ ਖਾਰਾ ਨਿਵਾਸੀ, ਉਹਨਾਂ ਦਾ ਪਿੰਡ ਸੀ, ਉਹਨਾਂ ਦਾ ਨਗਰ ਸੀ, ਉਹਦੇ ਨਾਲ ਇਹ ਸ਼ਬਦ ਜਿਹੜਾ ਉਹ ਤਾਂ ਜੁੜਿਆ। ਹੁਣ ਉੱਥੋਂ ਜਦੋਂ ਜਿਲਦ ਵੱਜ ਕੇ ਆਈ, ਮਹਾਰਾਜ ਜੀ ਦਾ ਪਾਵਨ ਸਰੂਪ ਜਿਹੜਾ ਲਿਖਤ ਤੋਂ ਬਾਅਦ ਪੰਦਰਾਂ ਦਿਨਾਂ ਬਾਅਦ ਇਹ ਤਿਆਰੀ ਹੋ ਗਈ। ਭਾਦਰੋਂ ਵਦੀ ਏਕਮ ਤੋਂ ਹੁਣ ਆ ਗਿਆ ਭਾਦਰੋਂ ਸੁਦੀ ਏਕਮ, ਜੋ ਅੱਜ ਦਾ ਦਿਨ ਹੈ ਜਿਸ ਵਿੱਚ ਆਪਾਂ ਬੈਠੇ ਹਾਂ। ਜਦੋਂ ਭਾਦਰੋਂ ਸੁਦੀ ਏਕਮ ਆਇਆ ਤਾਂ ਜਿਵੇਂ ਅੱਜ ਸਵੇਰੇ ਪ੍ਰਕਾਸ਼ ਹੋਣਾ ਸੀ ਤੇ ਰਾਤ ਦਾ ਸਮਾਂ ਰਾਤਰੀ ਦਾ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਤੋਂ ਪਹਿਲਾਂ ਹੁਕਮਨਾਮੇ ਭੇਜੇ। ਹੁਕਮਨਾਮੇ ਭੇਜ ਕੇ ਚਿੱਠੀਆਂ ਭੇਜੀਆਂ ਗਈਆਂ ਵੀ ਐਸ ਦਿਨ ਤੇ ਭਾਈ ਗੁਰੂ ਕੀ ਸੰਗਤ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ। ਔਰ ਬਹੁਤ ਵੱਡੀ ਤਾਦਾਦ ਦੇ ਵਿੱਚ ਗੁਰੂ ਕੀਆਂ ਸੰਗਤਾਂ ਜਿਹੜੀਆਂ ਨੇ ਉਹ ਦਰਬਾਰ ਸਾਹਿਬ ਪਹੁੰਚੀਆਂ ਤੇ ਰਾਤਰੀ ਦਾ ਵਿਸ਼ਰਾਮ ਜਿਹੜਾ ਉਹ ਸਾਰਿਆਂ ਨੇ ਰਾਮਸਰ ਸਾਹਿਬ ਕੀਤਾ। ਤੇ ਇਹ ਸਾਨੂੰ ਇਤਿਹਾਸਕ ਗ੍ਰੰਥ ਦੇ ਵਿੱਚੋਂ ਟੂਕਾਂ ਜਿਹੜੀਆਂ ਨੇ ਜਾਂ ਉਹਦੇ ਵਿੱਚੋਂ ਹਵਾਲੇ ਮਿਲਦੇ ਨੇ ਵੀ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਬਿਰਾਜਮਾਨ ਕੀਤਾ ਤਾਂ ਉਹ ਉੱਚੇ ਮੰਜੀ ਸਾਹਿਬ ਸ਼ਬਦ ਵਰਤਿਆ, ਭਾਵ ਕਿ ਜਿਵੇਂ ਆਪਾਂ ਹੁਣ ਪੀੜਾ ਸਾਹਿਬ ਕਹਿੰਦੇ ਜਾਂ ਤਖਤ ਕਹਿੰਦੇ ਆ, ਇਹਦੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਉੱਚੀ ਥਾਂ ਤੇ ਬਿਰਾਜਮਾਨ ਕੀਤਾ ਤੇ ਬਾਕੀ ਸਾਰੀ ਸੰਗਤ ਭੋਏਂ ਤੇ ਲੰਮੇ ਪਈ ਭੁੰਜੇ। ਔਰ ਇਹ ਗ੍ਰੰਥ ਦਾ ਹਵਾਲਾ ਹੈ, ਕਹਿੰਦੇ ਮੰਜੀ ਉੱਪਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੈ। ਭੂਮ ਸੈਣ ਸਭ ਤਹਾਂ ਬਿਰਾਜੇ, ਕਹਿੰਦੇ ਮੰਜੀ ਪਰ ਗੁਰੂ ਗ੍ਰੰਥ ਜੂ ਸਾਜੇ। ਸਾਰੇ ਜਿਹੜੇ ਨੇ ਭੂਮ ਸੈਣ ਧਰਤੀ ਦੇ ਉੱਤੇ ਲੰਮੇ ਪਏ ਨੇ, ਭੂਮ ਸੈਣ ਸਭ ਤਹਾਂ ਬਿਰਾਜੇ, ਮੰਜੀ ਸਾਹਿਬ ਗ੍ਰੰਥ ਤਹਿ ਸਾਜੇ, ਤੇ ਗੁਰੂ ਗ੍ਰੰਥ ਸਾਹਿਬ ਮੰਜੀ ਸਾਹਿਬ ਦੇ ਉੱਪਰ ਨੇ ਤੇ ਸੰਗਤ ਸਾਰੀ ਥੱਲੇ ਲੇਟੀ। ਇਹ ਅਦਬ ਸੀ, ਇਹ ਸਤਕਾਰ ਸੀ ਵੀ ਗੁਰੂ ਕੇ ਸ਼ਬਦ ਦਾ ਸਤਕਾਰ ਅਦਬ ਜਿਹੜਾ ਉਹ ਕਿਵੇਂ ਕਰਨਾ। ਹੁਣ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਨੇ ਵੇਖਿਆ ਵੀ ਸਵੇਰੇ ਪ੍ਰਕਾਸ਼ ਹੋਣਾ, ਤਾਂ ਸਾਰੀ ਸੰਗਤ ਲੰਮੇ ਪਈ ਹੈ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜਾਗ ਰਹੇ ਨੇ। ਸਤਿਗੁਰੂ ਹੁਣ ਵੇਖਦੇ ਨੇ ਵੀ ਏਡਾ ਵੱਡਾ ਖਜ਼ਾਨਾ, ਏਡੀ ਵੱਡੀ ਦਾਤ, ਏਡੀ ਵੱਡੀ ਬਖਸ਼ਿਸ਼, ਇਹ ਤਾਂ ਤਿਆਰ ਹੋ ਗਿਆ, ਪਰ ਇਹਦੀ ਸੇਵਾ ਸੰਭਾਲ ਕਿੰਨਾਂ ਹੱਥਾਂ ਵਿੱਚ ਹੋਣੀ ਚਾਹੀਦੀ, ਇਹ ਸੇਵਾ ਸੰਭਾਲ ਕਿੰਨਾਂ ਨੂੰ ਦਿੱਤੀ ਜਾਏ। ਤਾਂ ਮਹਾਰਾਜ ਵਿਚਾਰ ਕਰ ਰਹੇ ਨੇ, ਖਿਆਲ ਜਾਂਦੇ ਨੇ ਵੀ ਕੌਣ ਐਸਾ ਸਰੀਰ ਹੈ ਜਿਨ੍ਹਾਂ ਨੂੰ ਇਹ ਸੇਵਾ, ਜਿਨ੍ਹਾਂ ਨੂੰ ਅਦਬ ਦਾ ਵੀ ਪਤਾ ਹੋਵੇ, ਸਤਕਾਰ ਦਾ ਵੀ ਪਤਾ ਹੋਵੇ ਤੇ ਗੁਰਬਾਣੀ ਦਾ ਗਿਆਨ ਵੀ ਹੋਵੇ, ਸੋਝੀ ਵੀ ਹੋਵੇ, ਸਮਝ ਵੀ ਹੋਵੇ। ਤਾਂ ਉੱਥੇ ਅਠਾਨਵੇਂ ਸਾਲ ਦੀ ਆਰਬਲਾ, ਦੋ ਘੱਟ ਸੌ ਸਾਲ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਉਹ ਵੀ ਪਏ ਨੇ, ਲੇਟੇ ਨੇ ਧਰਤੀ ਤੇ। ਮਹਾਰਾਜ ਸੱਚੇ ਪਾਤਸ਼ਾਹ ਇੱਧਰ ਉੱਧਰ ਜਦੋਂ ਦੇਖ ਰਹੇ ਸਨ, ਉਹਨਾਂ ਤੇ ਆ ਕੇ ਨਜ਼ਰ ਰੁਕ ਗਈ ਔਰ ਧਿਆਨ ਆਇਆ ਕਿ ਪ੍ਰਥਮ ਗੁਰਦੇਵ ਪਹਿਲੇ ਪਾਤਸ਼ਾਹ ਤੋਂ ਲੈ ਕੇ ਜਿਨ੍ਹਾਂ ਨੇ ਗੁਰੂ ਘਰ ਦੀਆਂ ਰਹਿਮਤਾਂ ਬਖਸ਼ਿਸ਼ਾਂ ਨੂੰ ਮਾਣਿਆ, ਇਹ ਸੇਵਾ ਜਿਹੜੀ ਏਡੀ ਵੱਡੀ ਹੈ ਇਹ ਇਹਨਾਂ ਦੇ ਹੱਥੀਂ ਹੋਵੇ, ਇਹਨਾਂ ਨਾਲੋਂ ਵੱਧ ਜਿਹੜਾ ਅਦਬ ਸਤਕਾਰ ਜਾਂ ਗੁਰਬਾਣੀ ਦੀ ਸਮਝ ਕਿਸੇ ਹੋਰ ਨੂੰ ਨਹੀਂ ਹੋ ਸਕਦੀ। ਤਾਂ ਮਹਾਰਾਜ ਫੈਸਲਾ ਕਰਕੇ ਵਿਸ਼ਰਾਮ ਕਰਨ ਲੱਗ ਪਏ। ਜਦੋਂ ਦਿਨ ਦਾ ਚੜ੍ਹਾਅ ਹੋਇਆ ਨਾ, ਅੱਜ ਦਾ ਦਿਨ ਚੜ੍ਹਿਆ, ਅੰਮ੍ਰਿਤ ਵੇਲੇ ਤਿਆਰੀ ਹੋਈ ਔਰ ਤਿਆਰੀ ਹੋਈ ਤੇ ਜਦੋਂ ਉਸ ਤਿਆਰੀ ਦੇ ਆਰੰਭਤਾ ਦੇ ਨਾਲ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਉਸੇ ਤਰ੍ਹਾਂ ਪੀੜਾ ਸਾਹਿਬ ਦੇ ਉੱਪਰ, ਤਖਤ ਸਾਹਿਬ ਦੇ ਉੱਪਰ ਬਿਰਾਜਮਾਨ ਕਰਕੇ ਕਮਰ ਕੱਸਾ ਕੀਤਾ। ਤੇ ਹੁਣ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਜਿਹੜਾ ਆ ਉਹ ਰੱਖਣਾ ਕਿਹਨਾਂ ਦੇ ਸੀਸ ਤੇ ਹੈ? ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਆਪਣੇ ਸੀਸ ਤੇ ਬਿਰਾਜਮਾਨ ਕੀਤਾ। ਚੌਰ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਪ ਪਕੜਿਆ, ਮਹਾਰਾਜ ਜੀ ਨੇ ਚੌਰ ਸਾਹਿਬ ਆਪ ਪਕੜਿਆ। ਜਦੋਂ ਚੌਰ ਸਾਹਿਬ ਪਕੜਿਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਕਹਿੰਦੇ ਨੇ, ਆਪ ਜੀ ਤੁਰੋ। ਨਾਲ ਗੁਰੂ ਕੇ ਸਿੱਖ ਕੋਈ ਮਿਰਦੰਗ, ਕੋਈ ਢੋਲਕੀ ਹੱਥ ਵਿੱਚ ਲੈ ਕੇ ਤੇ ਨਰਸਿੰਘੇ ਇਹ ਲੈ ਕੇ ਗੁਰੂ ਕੇ ਸਿੱਖ ਜਿਹੜੇ ਤੁਰੇ ਨੇ। ਇਹ ਚੇਤਾ ਰੱਖਣਾ, ਸੰਖ ਵਜਾਉਣੇ, ਬੈਂਡ ਵਾਜੇ ਵਜਾਉਣੇ, ਇਹ ਸਿੱਖੀ ਕਰਮ ਨਹੀਂ ਜੇ। ਇਹਨੂੰ ਧਿਆਨ ਕਰਨਾ। ਇਹ ਅਸੀਂ ਵੇਖਾ ਵੇਖੀ ਲੱਗ ਪਏ ਵੀ ਫਲਾਣੇ ਕਰਦੇ ਨੇ, ਆਪਾਂ ਵੀ ਰਲ ਜਾਈਏ ਨਾਲ, ਆਪਾਂ ਕਿਉਂ ਪਿੱਛੇ ਰਹਿਣਾ। ਗੁਰੂ ਘਰ ਦੇ ਵਿੱਚ ਨਗਾਰਾ ਹੈ, ਨਰਸਿੰਘਾ ਹੈ, ਔਰ ਇਹੋ ਹੀ ਤੁਸੀਂ ਪੁਰਾਤਨ ਜਿੰਨੇ ਗ੍ਰੰਥਾਂ ਵਿੱਚ ਪੜ੍ਹੋਗੇ ਆਪ ਜੀ ਨੂੰ ਇਹੋ ਹੀ ਮਿਲੇਗਾ। ਉਥੇ ਗੁਰੂ ਕੇ ਸਿੱਖ ਗਲ ਵਿੱਚ ਢੋਲਕੀ ਪਾ ਕੇ ਨਰਸਿੰਘੇ ਪਕੜ ਕੇ ਜਦੋਂ ਤਿਆਰ ਹੋਏ ਤੇ ਬਾਬਾ ਬੁੱਢਾ ਸਾਹਿਬ ਜੀ ਹੁਣਾਂ ਦੇ ਸੀਸ ਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸਥਾਪਨ ਕੀਤਾ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਬਾਬਾ ਬੁੱਢਾ ਸਾਹਿਬ ਜੀ ਚੱਲੋ। ਜਦੋਂ ਆਖਿਆ ਨਾ ਚੱਲੋ, ਤੇ ਬਾਬਾ ਬੁੱਢਾ ਸਾਹਿਬ ਕਹਿੰਦੇ, ਮਹਾਰਾਜ ਤੁਸੀਂ ਅੱਗੇ ਲੱਗੋ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਪਿੱਛੇ ਖੜੋਤੇ ਸਨ ਚੌਰ ਸਾਹਿਬ ਪਕੜ ਕੇ। ਆਖਿਆ, ਮਹਾਰਾਜ ਤੁਸੀਂ ਅੱਗੇ ਲੱਗੋ, ਮੈਂ ਤੁਹਾਡੇ ਪਿੱਛੇ ਚੱਲਦਾ। ਮਹਾਰਾਜ ਕਹਿੰਦੇ, ਨਹੀਂ ਤੁਸੀਂ ਅੱਗੇ ਚੱਲੋ। ਬਾਬਾ ਬੁੱਢਾ ਸਾਹਿਬ ਕਹਿੰਦੇ, ਮਹਾਰਾਜ ਜਦੋਂ ਦਾ ਗੁਰੂ ਨਾਨਕ ਦਾ ਲੜ ਪਕੜਿਆ ਨਾ, ਤੇ ਮੈਂ ਅੱਜ ਤੱਕ ਜਦੋਂ ਵੀ ਚੱਲਿਆ ਮੈਂ ਗੁਰੂ ਦੇ ਪਿੱਛੇ ਹੀ ਚੱਲਿਆ, ਮੈਂ ਕਦੀ ਗੁਰੂ ਦੇ ਅੱਗੇ ਚੱਲਣ ਦਾ ਯਤਨ ਨਹੀਂ ਕੀਤਾ। ਇਹ ਵੀ ਚੀਜ਼ਾਂ ਵੇਖਣ ਵਾਲੀਆਂ ਨੇ, ਸਮਝਣ ਵਾਲੀਆਂ ਨੇ। ਨਗਰ ਕੀਰਤਨਾਂ ਦਾ ਪੁਰਾਤਨ ਰੂਪ ਨੂੰ ਜਦੋਂ ਆਪ ਜੀ ਤੱਕੋਗੇ, ਕਹਾਣੀ ਕੁਛ ਹੋਰ ਸੀ। ਸਿਰਮੌਰਤਾ ਗੁਰੂ ਗ੍ਰੰਥ ਸਾਹਿਬ ਦੀ, ਸਰਵ ਪ੍ਰਥਮ ਗੁਰੂ ਗ੍ਰੰਥ ਸਾਹਿਬ, ਬਾਕੀ ਸਭ ਪਿੱਛੇ। ਹੁਣ ਮਹਾਰਾਜ ਦਾ ਸਰੂਪ ਕਿਤੇ ਰਹਿ ਜਾਂਦਾ, ਹਿਸਾਬ ਕਿਤਾਬ ਕਿਤੇ ਤੁਰਿਆ ਫਿਰਦਾ ਹੁੰਦਾ, ਉਹ ਆਪ ਜੀ ਜਾਣਦੇ ਹੋ, ਕਿਉਂ ਬਹੁਤਾ ਇਸ ਚੀਜ਼ ਨੂੰ ਆਪਾਂ ਨੂੰ ਐਕਸਪਲੇਨ ਨਹੀਂ ਕਰਨ ਦੀ ਲੋੜ। ਆਖਿਆ ਮੈਂ ਜਦੋਂ ਚੱਲਿਆ ਮੈਂ ਗੁਰੂ ਦੇ ਪਿੱਛੇ ਹੀ ਤੁਰਿਆ, ਪਿੱਛੇ ਹੀ ਚੱਲਿਆ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਬਾਬਾ ਬੁੱਢਾ ਸਾਹਿਬ ਜੀ ਤੁਹਾਡੀ ਭਾਵਨਾ ਨੂੰ ਨਮਸਕਾਰ ਹੈ, ਪਰ ਅੱਜ ਤੁਸੀਂ ਸਾਡੇ ਤੋਂ ਅੱਗੇ ਚੱਲੋਗੇ। ਆਖਿਆ ਜੀ ਉਹ ਕਿਉਂ? ਕਹਿੰਦੇ ਤੁਹਾਡੇ ਸੀਸ ਤੇ ਜਿਹੜਾ ਖਜ਼ਾਨਾ ਹੈ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਵਨ ਸਰੂਪ, ਇਹ ਤੁਹਾਡੇ ਸੀਸ ਤੇ ਹੈ। ਜਿੰਨਾ ਗੁਰਬਾਣੀ ਦਾ ਅਦਬ ਸਿੱਖ ਨੇ ਕਰਨਾ ਹੈ, ਓਨਾ ਹੀ ਅਦਬ ਕਹਿੰਦੇ ਸਾਡੇ ਵਾਸਤੇ ਵੀ ਹੈ। ਇਸੇ ਕਰਕੇ ਤੂੰ ਅਸੀਂ ਵੀ ਪਿੱਛੇ ਚੱਲਾਂਗੇ, ਤੁਸੀਂ ਅੱਗੇ ਤਾਂ ਚੱਲੋਗੇ, ਕਿਉਂਕਿ ਅੱਜ ਤੁਹਾਡੇ ਸੀਸ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਹੋਏਗਾ। ਬਾਬਾ ਬੁੱਢਾ ਸਾਹਿਬ ਜੀ ਤੁਰੇ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਚੌਰ ਸਾਹਿਬ ਕਰ ਰਹੇ ਨੇ। ਗੁਰੂ ਕੇ ਸਿੱਖਾਂ ਛਤਰ ਪਕੜਿਆ, ਗੁਰੂ ਕੇ ਸ਼ਬਦ ਗਾਉਂਦਿਆਂ ਗੁਰਬਾਣੀ ਦਾ ਗਾਇਨ ਕਰਦਿਆਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਆਣ ਪਹੁੰਚੇ।
ਜਦੋਂ ਦਰਬਾਰ ਸਾਹਿਬ ਆਏ, ਉੱਥੇ ਕਵੀ ਸੰਤੋਖ ਸਿੰਘ ਜੀ ਹੋਣਾਂ ਨੇ ਉਸ ਪੂਰੇ ਜਿਹੜਾ ਹੈ ਸਮੇਂ ਨੂੰ ਆਪਣੀ ਲੇਖਣੀ ਦੇ ਵਿੱਚ ਬੰਨ੍ਹਿਆ ਆ। ਬੜੇ ਪਿਆਰੇ ਰੂਪ ਦੇ ਵਿੱਚ ਉਹਨਾਂ ਨੇ ਉਸ ਪੂਰੇ ਦੇ ਪੂਰੇ ਮਾਹੌਲ ਨੂੰ ਚਿੱਤਰਿਆ ਹੈ। ਔਰ ਉਹ ਜਦੋਂ ਬੋਲ ਲਿਖਦੇ ਆ, ਉਹ ਕਹਿੰਦੇ ਹਰਮੰਦਰ ਮੈਂ ਜਾਏ ਪਹੁੰਚੇ। ਕਹਿੰਦੇ ਹਰਮੰਦਰ ਸਾਹਿਬ ਪਹੁੰਚ ਗਏ। ਰਾਗੀ ਰਾਗ ਕਰਤ ਸੁਰ ਉੱਚੇ, ਤੇ ਬਹੁਤ ਗੁਰੂ ਕੇ ਪਿਆਰੇ ਜਿਹੜੇ ਨੇ ਗੁਰਬਾਣੀ ਦਾ ਗਾਇਨ ਵਜਦ ਵਿੱਚ ਆ ਕੇ ਕਰ ਰਹੇ ਸਨ। ਰਾਗੀ ਰਾਗ ਕਰਤ ਸੁਰ ਉੱਚੇ, ਮੰਜੀ ਸਹਿਤ ਗ੍ਰੰਥ ਤਹਿ ਥਾਪ। ਮੰਜੀ ਸਹਿਤ ਤਖਤ ਸਾਹਿਬ ਦੇ ਉੱਪਰ, ਮੰਜੀ ਸਹਿਤ ਗ੍ਰੰਥ ਤਹਿ ਥਾਪ, ਬੈਠੇ ਗੁਰੂ ਨਿਕਟ ਨਿਜ ਆਪ। ਗੁਰੂ ਅਰਜਨ ਦੇਵ ਪਾਤਸ਼ਾਹ ਕੋਲ ਬਹਿ ਗਏ। ਬਾਬਾ ਬੁੱਢਾ ਸਾਹਿਬ ਜੀ ਤਾਬਿਆ ਉਹੀ ਨੇ, ਉਹਨਾਂ ਨੂੰ ਬਿਠਾਇਆ, ਆਖਿਆ ਇੱਥੇ ਤੁਸੀਂ ਬੈਠੋ। ਗੁਰੂ ਅਰਜਨ ਦੇਵ ਪਾਤਸ਼ਾਹ ਲਈ ਥਾਂ ਛੱਡ ਰਹੇ ਬਾਬਾ ਬੁੱਢਾ ਸਾਹਿਬ, ਆਖਿਆ ਨਹੀਂ ਤੁਸੀਂ ਬੈਠੋ, ਅਸੀਂ ਇੱਧਰ ਬੈਠਾਂਗੇ। ਕਹਿੰਦੇ ਬੈਠੇ ਗੁਰੂ ਨਿਕਟ ਨਿਜ ਆਪ, ਭੋਗ ਵਾਰ ਕੋ ਸੁਨੇ ਮਨ ਲਾਈ। ਤੇ ਮਹਾਰਾਜ ਗੁਰਬਾਣੀ ਦਾ ਬਚਨ ਜਿਹੜਾ ਜੋ ਆਸਾ ਕੀ ਵਾਰ ਗਾਇਨ ਕੀਤੀ ਜਾ ਰਹੀ ਉਹਨੂੰ ਸੁਣ ਰਹੇ ਨੇ। ਭੋਗ ਵਾਰ ਕੋ ਸੁਨੇ ਮਨ ਲਾਈ, ਗੁਰ ਅਰਜਨ ਤਬ ਗਿਰਾ ਅਲਾਈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਉੱਥੇ ਬਚਨ ਵਰਤਿਆ, ਆਖਿਆ ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼ਾ ਸੁਨੈ ਸਭ ਪੰਥ। ਕਹਿੰਦੇ ਆਵਾਜ਼ਾਂ ਲਵੋ, ਮੁਖ ਵਾਕ ਲਵੋ, ਸਾਰਾ ਪੰਥ ਜਿਹੜਾ ਅੱਜ ਗੁਰੂ ਦੀ ਆਵਾਜ਼ ਨੂੰ ਸੁਣੇ, ਗੁਰੂ ਦੇ ਬਚਨਾਂ ਨੂੰ ਸੁਣੇ, ਸੁਣੇ ਸਭ ਪੰਥ। ਔਰ ਕਹਿੰਦੇ ਅਦਬ ਸਹਿਤ, ਬੜੇ ਅਦਬ ਸਤਕਾਰ ਦੇ ਨਾਲ, ਅਦਬ ਸਹਿਤ ਤਬ ਗ੍ਰੰਥ ਸੋ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਕਹਿੰਦੇ ਉਹਨਾਂ ਨੇ ਬੜੇ ਅਦਬ ਸਤਕਾਰ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਤੇ ਉਹਦੇ ਤੋਂ ਬਾਅਦ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਫਿਰ ਬੋਲੇ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਕਹਿੰਦੇ ਜਦੋਂ ਉਹਨਾਂ ਨੇ ਇਹ ਬਚਨ ਪੜ੍ਹੇ ਨਾ, ਸਭ ਸੰਗਤ ਨੇ ਸੁਣਿਆ। ਇੱਕ ਖਿਆਲ ਕਰਨਾ, ਸ਼ਾਇਦ ਤੁਸੀਂ ਨੋਟ ਕੀਤਾ ਹੋਵੇ, ਮੈਨੂੰ ਜਦੋਂ ਮੈਂ ਦੇਖ ਪੜ੍ਹ ਰਿਹਾ ਸਾਂ ਤੇ ਚੇਤਾ ਆ ਗਿਆ, ਇੱਕ ਵਾਰ ਕੈਨੇਡਾ ਦੇ ਉਦੋਂ ਡਿਫੈਂਸ ਮਿਨਿਸਟਰ ਸਨ ਸਰਦਾਰ ਸੱਜਣ ਸਿੰਘ। ਸ਼ਾਇਦ ਆਪ ਜੀ ਨੂੰ ਚੇਤਾ ਆ ਜਾਏ ਵੀ ਉਹ ਜਦੋਂ ਐਜ ਏ ਮਿਨਿਸਟਰ ਹੁੰਦਿਆਂ ਇੱਥੇ ਇੰਡੀਆ ਆਏ ਇੰਡੀਆ ਆਏ ਤੇ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਉਹ ਗਏ, ਦਰਸ਼ਨ ਕਰਨ ਵਾਸਤੇ। ਨਾਲ ਉਹਨਾਂ ਦੇ ਹੋਰ ਸਾਰੇ ਪੂਰਾ ਡੈਲੀਗੇਸ਼ਨ ਸੀ, ਡੈਲੀਗੇਟ ਨਾਲ ਸਨ ਪੂਰੇ, ਕਿਉਂਕਿ ਜਦੋਂ ਕਿਸੇ ਕੰਟਰੀ ਨੂੰ ਰਿਪਰੈਜ਼ੈਂਟ ਕਰਦੇ ਆ ਕੋਈ ਇਹੋ ਜਿਹੇ ਅਹੁਦੇ ਤੋਂ ਆਉਂਦਾ, ਫਿਰ ਉਹਦੇ ਨਾਲ ਉਹ ਲੋਕ ਹੁੰਦੇ ਵੀ ਨੇ। ਜਦੋਂ ਆਏ ਤੇ ਪਰਕਰਮਾ ਦੇ ਵਿੱਚ ਪਰਕਰਮਾ ਦੇ ਵਿੱਚ ਸਨ ਪਹੁੰਚੇ, ਤੇ ਉੱਥੇ ਉਸ ਵਕਤ ਅਰਦਾਸ ਹੋਈ ਹੈ। ਅਰਦਾਸ ਹੋਣ ਤੋਂ ਬਾਅਦ ਮੁੱਖ ਵਾਕ ਹੋਣ ਲੱਗਾ। ਮੁੱਖ ਵਾਕ ਹੋਣ ਲੱਗਾ ਤੇ ਜਿਹੜੇ ਇੱਧਰ ਵਾਲੇ ਸਨ ਨਾਲ, ਜਿਨ੍ਹਾਂ ਨੂੰ ਕਾਹਲੀ ਆ, ਸਭ ਕੁਝ ਹੈ, ਉਹ ਇਸ਼ਾਰੇ ਕਰਨ ਲੱਗੇ ਵੀ ਇੱਧਰ ਨੂੰ ਤੁਰੋ ਜੀ, ਇੱਧਰ ਨੂੰ ਤੁਰੋ। ਉਹਨਾਂ ਆਖਿਆ ਨਹੀਂ, ਮੁੱਖ ਵਾਕ ਹੋਣ ਲੱਗਾ ਹੈ, ਪਹਿਲਾਂ ਇਹਨੂੰ ਸਾਵਧਾਨਤਾ ਨਾਲ ਬੈਠ ਕੇ ਸੁਣੋ, ਉਹਦੇ ਤੋਂ ਬਾਅਦ ਅਗਲੀ ਗੱਲ ਹੋਏਗੀ। ਔਰ ਉੱਥੇ ਹੀ ਬੈਠ ਗਏ। ਜਦੋਂ ਮੁੱਖ ਵਾਕ ਹੋ ਰਿਹਾ ਸੀ ਨਾ, ਉੱਥੇ ਹੀ ਬੈਠ ਗਏ ਤੇ ਬੈਠ ਕੇ ਉਹਨਾਂ ਪੂਰਾ ਉਹ ਤੁਸੀਂ ਉਹ ਚੀਜ਼ ਤੁਹਾਨੂੰ ਲੱਭ ਜਾਏ, ਹੁਣ ਤਾਂ ਚੀਜ਼ਾਂ ਰਿਕਾਰਡ ਪਈਆਂ ਹੁੰਦੀਆਂ, ਪੂਰੇ ਧਿਆਨ ਨਾਲ ਪਹਿਲਾਂ ਮੁੱਖ ਵਾਕ ਸੁਣਿਆ, ਉਹਦੇ ਤੋਂ ਬਾਅਦ ਫਿਰ ਅਗਲੇ ਪਾਸੇ ਤੁਰੇ ਨੇ। ਕਿਉਂਕਿ ਇਹਨੂੰ ਇਸ ਤਰ੍ਹਾਂ ਸਮਝਣਾ, ਜਦੋਂ ਅਸੀਂ ਇਹ ਕੇਵਲ ਉਦਾਹਰਨ ਆ ਸਮਝਣ ਵਾਸਤੇ, ਉਹ ਬਰਾਬਰੀ ਤਾਂ ਹੋ ਨਹੀਂ ਸਕਦੀ। ਜਦੋਂ ਕੋਈ ਰਾਜਾ ਸ਼ਹਿਨਸ਼ਾਹ ਤਖਤ ਤੇ ਬਹਿ ਕੇ ਕੋਈ ਹੁਕਮ ਸੁਣਾਉਣ ਲੱਗਦਾ ਸੀ ਨਾ, ਤੇ ਇਹ ਥੋੜੀ ਹੁੰਦਾ ਸੀ ਵੀ ਦਰਬਾਰੀ ਜਾਂ ਉੱਥੇ ਆਉਣ ਵਾਲੇ ਕੋਈ ਇੱਧਰ ਨੂੰ ਤੁਰਿਆ ਫਿਰਦਾ, ਕਿਵੇਂ ਦੀ ਹੁੰਦੀ ਸੀ ਹਾਲਤ? ਹਰ ਬੰਦਾ ਆਪਣੀ ਥਾਂ ਤੇ ਬਿਲਕੁਲ ਐ ਫਰੀਜ਼ ਹੋ ਗਿਆ, ਖੜੋਤਾ ਹੋਇਆ। ਔਰ ਇੱਥੋਂ ਤੱਕ ਲੋਕ ਕੋਈ ਹਿਲਜੁਲ ਕੀਤੇ ਬਿਨਾਂ ਸਾਹ ਰੋਕ ਕੇ ਸੁਣਦੇ ਸਨ ਵੀ ਬਾਦਸ਼ਾਹ ਕਿਹੜਾ ਹੁਕਮ ਸੁਣਾ ਰਿਹਾ, ਕੀ ਕਹਿ ਰਿਹਾ। ਔਰ ਜਦੋਂ ਅਸੀਂ ਮੁੱਖ ਵਾਕ ਸੁਣਦੇ ਆ ਨਾ, ਸਾਡੀ ਭਾਵਨਾ ਇਦਾਂ ਦੀ ਹੋਣੀ ਚਾਹੀਦੀ। ਇਹ ਨਹੀਂ ਹੈ ਵੀ ਕੋਨੀ ਜੀ ਬਾਹਰ ਮੁੜ ਕੇ ਲਿਖਿਆ ਹੀ ਹੈ, ਪੜ੍ਹ ਹੀ ਲਵਾਂਗੇ, ਇਸ ਤਰ੍ਹਾਂ ਨਹੀਂ ਆ। ਜਦ ਕਿ ਸਤਿਗੁਰਾਂ ਦਾ ਮੁੱਖ ਵਾਕ ਜਿਹੜਾ ਵੀ ਮਹਾਰਾਜ ਤੈਨੂੰ ਕਹਿ ਰਹੇ ਨੇ, ਤੂੰ ਉਹਨੂੰ ਸੁਣ ਧਿਆਨ ਨਾਲ, ਸਤਿਗੁਰੂ ਬੋਲ ਰਹੇ ਨੇ ਤੇ ਤੂੰ ਉਹਨੂੰ ਧਿਆਨ ਦੇ ਨਾਲ ਸੁਣ। ਗੁਰੂ ਕੇ ਸਿੱਖਾਂ ਨੇ, ਗੁਰੂ ਕੇ ਪਿਆਰਿਆਂ ਨੇ ਸਤਿਗੁਰਾਂ ਦਾ ਇਹ ਆਇਆ ਮੁੱਖ ਵਾਕ ਸੁਣਿਆ, ਜੋ ਸੱਤ ਸੌ ਤਿਰਾਸੀ ਅੰਗ ਤੋਂ ਆਰੰਭ ਤੇ ਸੱਤ ਸੌ ਚੁਰਾਸੀ ਦੇ ਉੱਪਰ ਸੰਪੂਰਨਤਾ। ਉਹ ਜਦੋਂ ਮੁੱਖ ਵਾਕ ਸੁਣਿਆ ਤਾਂ ਹੁਣ ਸਾਰਾ ਦਿਨ ਗੁਰਬਾਣੀ ਦਾ ਕੀਰਤਨ। ਇੱਥੇ ਨਾ ਕੁਝ ਵਿਪਰ ਆ ਗਏ। ਏਡਾ ਵੱਡਾ ਕਾਰਜ ਸੀ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼, ਸੰਗਤ ਨਤਮਸਤਕ ਹੋ ਰਹੀ, ਨਮਸਕਾਰਾਂ ਕਰ ਰਹੀ। ਜਦੋਂ ਵਿਪਰ ਆ ਗਏ, ਉਹਨਾਂ ਨੇ ਆ ਕੇ ਮਹਾਰਾਜ ਜੀ ਨੂੰ ਆਖਿਆ, ਕਹਿੰਦੇ ਜੀ ਸਾਨੂੰ ਬੜਾ ਰੋਸਾ ਤੁਹਾਡੇ ਨਾਲ। ਮਹਾਰਾਜ ਕਹਿੰਦੇ ਵੀ ਕੀ ਗੱਲ ਹੋਈ? ਕਹਿੰਦੇ ਜੀ ਤੁਸੀਂ ਐਡਾ ਵੱਡਾ ਕਾਰਜ ਕੀਤਾ, ਵੀ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਬਣਾਏ, ਉਹਦੇ ਵਿੱਚ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ, ਨਾ ਸਾਡੇ ਤੋਂ ਸਾਹਾ ਸਧਵਾਇਆ, ਨਾ ਸਾਡੇ ਤੋਂ ਮੂਰਤ ਕਢਵਾਇਆ, ਨਾ ਤੁਸੀਂ ਸਾਡੀ ਸਲਾਹ ਲਈ, ਤੇ ਪਹਿਲਾ ਪੂਜਣ ਤਾਂ ਸਾਡਾ ਹੋਣਾ ਸੀ। ਹੁਣ ਇਹਦੇ ਨਾਲ ਇੱਕ ਚੀਜ਼ ਸਮਝ ਲੈਣੀ, ਥੋੜਾ ਜਿਹਾ ਸੁਣਿਓ, ਇਹਨੂੰ ਕੰਪੇਅਰ ਕਰਕੇ ਵੇਖਿਓ। ਉਹ ਕਹਿ ਜਦੋਂ ਉਹਨਾਂ ਆਖਿਆ ਜੀ ਸਾਨੂੰ ਤੁਸੀਂ ਚੇਤੇ ਹੀ ਨਹੀਂ ਕੀਤਾ ਵੀ ਕੋਈ ਵੀ ਕਾਰਜ ਸੰਸਾਰ ਦੇ ਉੱਤੇ ਹੁੰਦਾ ਸੀ, ਬੰਦੇ ਦੇ ਜੰਮਣ ਤੋਂ ਲੈ ਕੇ ਫੱਟੇ ਤੇ ਪੈਣ ਤੱਕ ਹਰ ਕੰਮ ਉਹਦੇ ਤੋਂ ਪੁੱਛ ਕੇ ਹੁੰਦਾ ਸੀ। ਉਹੀ ਦੱਸਦਾ ਸੀ ਵੀ ਕਿਹੜੇ ਇਹ ਗ੍ਰਹਿ 'ਚ ਪੈਦਾ ਹੋਇਆ, ਇਹ ਚੰਗੇ 'ਚ ਹੈ, ਮਾੜੇ 'ਚ ਹੈ, ਕੀ ਹੈ, ਕਿੰਨਾ ਚਿਰ ਜਿਹੜਾ ਹੈ ਤੁਹਾਡੇ ਘਰ ਦੇ ਵਿੱਚ ਸੂਤਕ ਰਹੇਗਾ, ਕੀ ਕੁਝ ਹੋਏਗਾ, ਹਰ ਕਾਰਜ ਉਹਨੂੰ ਪੁੱਛ ਕੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਵੀ ਇਹ ਚੀਜ਼ਾਂ ਸਾਰੀਆਂ ਕੱਢ ਦਿੱਤੀਆਂ ਨੇ, ਹੁਣ ਇਹ ਨਹੀਂ ਰਹਿ ਗਿਆ ਇਸ ਘਰ ਦੇ ਵਿੱਚ। ਪੰਡਤ ਮੁੱਲਾ ਜੋ ਲਿਖ ਦਿਆ ਛੋੜ ਚਲੇ ਹਮ ਕਛੂ ਨਾ ਲਿਆ, ਕਹਿੰਦੇ ਛੱਡ ਦਿੱਤਾ, ਹੁਣ ਤਾਂ ਗ੍ਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਉ। ਕਹਿੰਦੇ ਇਹ ਹੁਣ ਗ੍ਰਹਿਾਂ ਦੀ ਬਾਤ ਨਹੀਂ। ਆਖਿਆ ਜੀ ਨਾਲੇ ਅਸੀਂ ਪੂਜ ਲਿਆ ਆਪਣਾ ਪ੍ਰੋਹਤ। ਉਹ ਕਹਿੰਦੇ ਜੀ ਸਾਡੇ ਤੋਂ ਬਗੈਰ ਇੱਥੇ ਪ੍ਰੋਹਤ ਕਿਹੜਾ? ਮਹਾਰਾਜ ਜੀ ਨੇ ਭਾਈ ਬੰਨੋ ਜੀ ਨੂੰ ਆਪਣਾ ਪ੍ਰੋਹਤ ਆਖਿਆ ਵੀ ਜਿਹੜੇ ਗੁਰਸਿੱਖਾਂ ਨੇ ਸੇਵਾ ਕੀਤੀ ਆ ਉਹਨਾਂ ਨੂੰ ਆਖਿਆ ਬਈ ਉਹ ਹੈ ਸਤਿਗੁਰੂ ਮਹਾਰਾਜ। ਫਿਰ ਜਿਵੇਂ ਕਹਿੰਦੇ ਨੇ ਚੇਤਾ ਕਿਹਦਾ ਨਹੀਂ ਆਉਂਦਾ, ਜਿਹਨੂੰ ਬੰਦਾ ਕੁਝ ਸਮਝਦਾ ਨਾ ਹੋਵੇ। ਮਹਾਰਾਜ ਕਹਿੰਦੇ ਵੀ ਤੁਸੀਂ ਇਸ ਤਰ੍ਹਾਂ ਵਿਪਰ ਜੀ ਭੋਜਨ ਪ੍ਰਸ਼ਾਦਾ ਚੱਲਦਾ, ਆਇਓ ਛਕੋ, ਤੁਹਾਡਾ ਚੇਤਾ ਹੀ ਨਹੀਂ ਆਇਆ ਤਾਂ ਨਹੀਂ ਤੁਹਾਨੂੰ ਬੁਲਾਇਆ। ਔਰ ਉਹ ਸ਼ਰਮਸਾਰ ਉਹਨਾਂ ਨੂੰ ਲੱਗ ਗਿਆ ਪਤਾ, ਕਿਉਂਕਿ ਹਰ ਵਕਤ ਉਹਨਾਂ ਯਤਨ ਕੀਤਾ ਵੀ ਸ਼ਾਇਦ ਗਲਬਾ ਪੈ ਜਾਏ, ਲੇਕਿਨ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਹਨਾਂ ਚੀਜ਼ਾਂ ਦੇ ਵਿੱਚੋਂ ਸਾਨੂੰ ਬਾਹਰ ਕੱਢ ਦਿੱਤਾ, ਬੜੀ ਵੱਡੀ ਕਿਰਪਾ ਕੀਤੀ। ਲੇਕਿਨ ਆ ਥੋੜੇ ਦਿਨ ਹੋ ਗਏ, ਮੈਂ ਇੱਕ ਉਹ ਡੇਟਾ ਪੂਰਾ ਜਿਹੜਾ ਉਹ ਦੱਸ ਰਿਹਾ ਸੀ ਸੱਜਣ, ਉਹ ਕਹਿੰਦਾ ਜੀ ਅੱਜ ਸਭ ਨਾਲੋਂ ਵੱਧ ਜਿਹੜਾ ਇਹ ਧੰਦਾ ਆ ਐਸਟ੍ਰੋਲੋਜਰ ਦਾ, ਜੋਤਿਸ਼ ਦਾ, ਉਹ ਕਹਿੰਦੇ ਉਹ ਸਭ ਨਾਲੋਂ ਜ਼ਿਆਦਾ ਉਹਨਾਂ ਕੋਲੇ ਸਿੱਖ ਪਰਿਵਾਰ ਜਾਂਦੇ ਨੇ। ਔਰ ਇਹ ਸ਼ਰਮ ਵਾਲੀ ਗੱਲ ਹੈ। ਉਹਨੇ ਆਖਿਆ ਓਨੇ ਹਿੰਦੂ ਮੁਸਲਮਾਨ ਮਿਲਾ ਕੇ ਟੋਟਲ ਨਹੀਂ ਹੁੰਦੇ ਜਿੰਨਾ ਜੋਤਿਸ਼ ਦਾ ਧੰਦਾ ਜਿਹੜਾ ਉਹ ਸਿੱਖਾਂ ਦੇ ਸਿਰ ਤੇ ਚੱਲਦਾ। ਤੇ ਮੇਰੇ ਦਾਤੇ ਨੇ ਅੱਜ ਆਪਾਂ ਪਹਿਲਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਤੇ ਪ੍ਰਕਾਸ਼ ਦਾ ਅਰਥ ਕੀ ਹੈ? ਚਾਨਣ ਹੋ ਜਾਣਾ। ਤੇ ਇਹ ਤਾਂ ਵੇਖਣਾ ਪਏਗਾ ਨਾ ਵੀ ਪ੍ਰਕਾਸ਼ ਦਿਹਾੜਾ ਮਨਾ ਰਹੇ ਤੇ ਤੁਰੇ ਹਨੇਰੇ 'ਚ ਹੀ ਫਿਰਦੇ ਆ। ਇਹ ਹਨੇਰੇ 'ਚ ਫਿਰਨ ਵਾਲੀ ਗੱਲ ਆ ਵੀ ਗੱਲਾਂ ਉਹ ਕਰਨੀਆਂ ਜਿਹੜਾ ਗੁਰੂ ਨੇ ਜਿਨ੍ਹਾਂ ਤੋਂ ਹੋੜਿਆ ਸੀ, ਵੀ ਇਹ ਧੀ ਪੁੱਤ ਦਾ ਵਿਆਹ ਰੱਖੇ ਤੇ ਤਾਂ, ਇਹ ਕੋਈ ਘਰ ਘਾਟ ਬਣਾਏ ਤੇ ਤਾਂ। ਉਹ ਆ ਥੋੜੇ ਦਿਨ ਹੋਏ ਇੱਕ ਮੇਰੀ ਭੈਣ, ਉਹ ਵਿਚਾਰੀ ਆਖੇ ਰੋ ਰੋ ਕੇ ਵੀ ਮੈਂ ਇਕੱਲੀ ਆਂ, ਸਾਰਾ ਟੱਬਰ ਇੱਕ ਪਾਸੇ ਹੋ ਗਿਆ।
ਉਹ ਲੈ ਦੇ ਕੇ ਘਰ। ਅੱਜ ਕੌਣ ਹੈ ਜਿਹੜਾ ਇਹਨਾਂ ਚੀਜ਼ਾਂ ਤੇ ਨਹੀਂ? ਚੰਗੇ ਭਲਿਆਂ ਦੇ ਮੱਥਾ ਵੀ ਟੇਕੀ ਜਾਂਦੇ, ਨਮਸਕਾਰਾਂ ਵੀ ਕਰੀ ਜਾਂਦੇ, ਕਹਿੰਦੇ ਸਾਡਾ ਘਰ ਵਾਸਤੂ ਅਨੁਸਾਰ ਨਹੀਂ ਹੈ, ਤਾਂ ਕਰਕੇ ਆ ਕਲੇਸ਼ ਹੈ, ਆ ਆ ਉਹ ਆ, ਐਦਾਂ ਦੀ ਹੋ ਗਈ ਕਹਾਣੀ। ਤੇ ਕਿੱਥੇ ਪਹੁੰਚਿਆ? ਇਹ ਥੋੜਾ ਜਿਹਾ ਅੰਦਰ ਆਤਮੇ ਝਾਤ ਮਾਰਨ ਦੀ ਲੋੜ ਹੈ ਵੀ ਗੁਰੂ ਨੇ ਤਾਂ ਕੀਤਾ ਪ੍ਰਕਾਸ਼, ਤੇ ਐਡਾ ਪ੍ਰਕਾਸ਼, ਐਡਾ ਚਾਨਣ ਹੋਣ ਦੇ ਬਾਵਜੂਦ ਅਸੀਂ ਫਿਰ ਹਨੇਰੇ 'ਚ ਟੱਕਰਾਂ ਪਏ ਮਾਰਦੇ। ਇਹਦੇ ਨਾਲੋਂ ਵੱਡੀ ਬਦਕਿਸਮਤੀ ਕੀ ਹੋ ਸਕਦੀ? ਜਿਸ ਗੁਰੂ ਦਾਤੇ ਨੇ ਐਡਾ ਵੱਡਾ ਖਜ਼ਾਨਾ ਦੇ ਕੇ ਏਡੀ ਵੱਡੀ ਬਖਸ਼ਿਸ਼, ਫਿਰ ਇਹ ਕੇਵਲ ਪੜਨ ਤੱਕ ਦੀ ਬਾਤ ਨਹੀਂ ਰਹਿਣੀ। ਜਿਹੜਾ ਇਹ ਪੰਡਤ ਕਵੀ ਨਿਹਾਲ ਸਿੰਘ ਹੁਣਾਂ ਦਾ ਨਾ ਇੱਕ ਸਵਈਆ, ਉਹਨਾਂ ਨੇ ਬੋਲ ਲਿਖਿਆ। ਅੱਜ ਬਥੇਰੇ ਖਿਮਾ ਕਰਨਾ, ਡੀਪੀਆਂ ਵੀ ਲੱਗਣੀਆਂ ਨੇ, ਪੋਸਟਾਂ ਵੀ ਪੈਣੀਆਂ ਨੇ, ਉਹ ਲਿਖਿਆ ਵੀ ਹੋਣਾ, ਪਰ ਅੰਦਰ ਨੂੰ ਪੁੱਛ ਕੇ ਵੇਖਣਾ ਵੀ ਕੀ ਗੱਲ ਇਦਾਂ ਹੀ ਹੈ। ਉਹਨਾਂ ਨੇ ਜਿਹੜਾ ਉਹ ਲਿਖਿਆ ਨਾ ਬਚਨ, ਆਮ ਕਰਕੇ ਅਸੀਂ ਪੜ੍ਹਦੇ ਹਾਂ, ਉਹ ਕਹਿੰਦੇ, ਕਾਹੂ ਕੋ ਭਰੋਸੋ ਜ਼ਮੀਨ ਕੋ ਜ਼ਮਾਨੇ ਬੀਚ, ਕਾਹੂ ਕੋ ਭਰੋਸੋ ਜੋਰ ਚਾਕਰੀ ਜਹਾਜ਼ ਪੈ, ਕਾਹੂ ਕੋ ਭਰੋਸੋ ਭਾਰੀ ਸ਼ਾਹ ਪਾਤਸ਼ਾਹ ਮੀਤ, ਕਾਹੂ ਕੋ ਭਰੋਸੋ ਕੁਟੰਬੀ ਕਰੈ ਕਾਜ ਪੈ, ਕਾਹੂ ਕੋ ਭਰੋਸੋ ਦੇਵ ਬਾਨੀ ਅਰ ਪਾਰਸੀ ਕੋ, ਕਾਹੂ ਕੋ ਭਰੋਸੋ ਸੰਤ ਗਿਰੀ ਕੀ ਮਿਜਾਜ ਪੈ, ਕਾਹੂ ਕੋ ਭਰੋਸੋ ਚਾਰ ਚਾਤਰੀ ਚਲਾਕੀ ਚੋਖ, ਮੋਕੋ ਤੋ ਭਰੋਸੋ ਏਕ ਗੁਰੂ ਗ੍ਰੰਥ ਮਹਾਰਾਜ ਪੈ। ਤੇ ਜਿੱਦਣ ਇਹ ਭਰੋਸਾ ਬਣ ਗਿਆ, ਫਿਰ ਸੱਜੇ ਖੱਬੇ ਜਾ ਸਕੇਗਾ ਬੰਦਾ? ਇਹ ਤਾਂ ਡੋਲਿਆ ਹੋਇਆ ਬੜੀ ਬੁਰੀ ਤਰ੍ਹਾਂ। ਗੁਰ ਪੂਰਾ ਭੇਟਿਓ ਵਡਭਾਗੀ, ਮਨੈ ਭਇਆ ਪ੍ਰਗਾਸਾ, ਕੋਇ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਪਰਵਾਸਾ। ਤੇ ਜਿੱਦਣ ਇਹ ਆ ਗਈ ਨਾ ਬਾਤ ਵੀ ਮੋਕੋ ਤੋਂ ਭਰੋਸੇ ਇੱਕ ਗੁਰੂ ਗ੍ਰੰਥ ਮਹਾਰਾਜ ਪੈ, ਜਾਂ ਇਹ ਬਚਨ ਜੀਵਨ ਦਾ ਹਿੱਸਾ ਬਣ ਗਿਆ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਫਿਰ ਨਾ ਤਾਂ ਗੁੱਟਾਂ ਤੇ ਧਾਗੇ ਦਿਸਣਗੇ, ਨਾ ਉਂਗਲਾਂ ਤੇ ਰਾਸ਼ੀਆਂ ਦਿਸਣਗੀਆਂ, ਨਾ ਘਰਾਂ ਦੇ ਬਾਹਰ ਭੂਤਖਾਨੇ ਲਟਕਦੇ ਦਿਸਣਗੇ, ਤੇ ਨਾ ਸਾਡੇ ਜਿਹੜੇ ਕਾਰਜ ਨੇ ਉਹ ਸਦਵਾ ਸਾਹੇ ਤੇ ਮਹੂਰਤ ਕਢਾ ਕੇ ਨਹੀਂ ਕੀਤੇ ਜਾਣਗੇ। ਕੇਵਲ ਗੁਰੂ ਦੀ ਆਗਿਆ।